ਬਿੱਟੂ ਤਾਂ ਫਿਰਦੇ ਰਹਿੰਦਾ ਜੀ, ਉਹ ਤਾਂ ਕਦੇ ਅਗਲੇ ਗੇਟ ਵਿੱਚ ਦੀ, ਕਦੇ ਕਦੇ ਪਿਛਲੇ ਗੇਟ ਵਿੱਚ ਦੀ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਜਿੱਧਰ ਦੀ ਮਰਜ਼ੀ ਹੋ ਜਾਓ, ਲੋਕ ਤੁਹਾਨੂੰ ਉਸ ਘਰ 'ਚ ਦੁਬਾਰਾ ਨਹੀਂ ਵਾੜਦੇ, ਕਿਉਂਕਿ ਉਹ ਇੱਕ ਵਾਰੀ ਉਸ ਘਰ 'ਚ ਰਹਿ ਚੁੱਕੇ ਨੇ, CM house 'ਚ। ਸੋ ਹੁਣ ਉਹਨਾਂ ਦੇ ਅੰਦਰ ਲੋਰੀਆਂ ਉੱਠਦੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ। ਪਰ ਉਹ ਮੇਰਾ ਘਰ ਥੋੜ੍ਹੀ ਹੈ, ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ ਹੈ। ਲੋਕਾਂ ਨੇ ਉਸ ਘਰ 'ਚ ਵੜਨਾ ਹੁੰਦਾ। ਸੋ ਕਦੇ ਪਿਛਲੇ ਗੇਟ 'ਤੇ ਖੜਾ ਹੁੰਦਾ, ਕਦੇ ਮੂਹਰਲੇ ਗੇਟ 'ਚ ਖੜਾ ਹੁੰਦਾ, ਠੀਕ ਹੈ ਨਾ? ਸੋ ਕਾਨੂੰਨ ਆਪਦਾ ਕਾਰਵਾਈ ਕਰੂਗਾ। ਅਸੀਂ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਿਰੌਤੀਆਂ ਦਾ ਜਾਂ ਕਿਸੇ ਦੇ ਘਪਲੇ ਦਾ ਕੋਈ ਨਿਕਲਦਾ ਮਾਮਲਾ, ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਉਹਦੀ ਕਿਹੜੀ ਹੈ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਦੇ।
ਸਰ, 2 ਸਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਉਣ ਵਾਲੇ 2 ਸਾਲ ਦੇ ਵਿੱਚ ਕਿਹੜੇ ਏਜੰਡੇ ਜਿਹੜੇ ਮੁੱਖ ਤੌਰ ਤੇ ਰਹਿਣਗੇ?
ਬਹੁਤ ਕੁਝ ਕਰਨਾ। ਦੇਖੋ, ਆਹ ਚੀਜ਼ਾਂ ਪਹਿਲਾਂ ਹੈ ਹੀ ਨਹੀਂ ਸੀ ਸਾਡੇ ਕੋਲੇ। ਪਹਿਲਾਂ ਇੰਨੇ ਇੰਨੇ ਇਹੋ ਜਿਹੇ ਉਦਘਾਟਨ ਹੁੰਦੇ ਹੀ ਨਹੀਂ ਸੀਗੇ, ਠੀਕ ਹੈ ਨਾ? ਲੋਕ ਧੱਕੇ ਖਾਈ ਜਾਂਦੇ ਸੀ ਕਚਹਿਰੀਆਂ 'ਚ। ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ, ਕਾਲਜ ਬਣਾਉਣੇ ਨੇ, ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੌਜਵਾਨ ਮੁੰਡੇ ਕੁੜੀਆਂ ਦਾ। ਤੇ ਨਾਲ ਨਾਲ ਜਿਹੜਾ ਪਾਣੀ ਹੈ, ਧਰਤੀ ਵਾਲਾ ਵੀ ਬਚਾਉਣਾ ਹੈ ਤੇ ਉੱਪਰ ਵਾਲਾ ਪਾਣੀ ਵੀ, ਕੱਸੀ ਵਾਲਾ, ਨਹਿਰਾਂ ਵਾਲਾ, ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ। ਕਈ ਕਈ ਜਗ੍ਹਾ ਤੇ 30-30 ਸਾਲ, 35-35 ਸਾਲ ਬਾਅਦ ਪਾਣੀ ਪਹੁੰਚਿਆ ਹੈ ਨਾ। ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ। ਤੇ ਸਪੋਰਟਸ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ। ਖੇਡਾਂ ਵਤਨ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ, ਖੇਡ ਨਰਸਰੀਆਂ ਬਣਾ ਰਹੇ ਹਾਂ, ਹੈ ਨਾ? ਟੋਲ ਪਲਾਜ਼ੇ ਅਸੀਂ 17 ਬੰਦ ਕਰਤੇ, ਹੈ ਨਾ? ਆਉਣ ਵਾਲੇ ਦਿਨਾਂ 'ਚ ਸਫਾਈਆਂ, ਅੱਜ ਮੈਂ ਹੁਣ ਜਾਊਂਗਾ ਸੰਗਰੂਰ, ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ, ਉਹ ਸੰਗਰੂਰ ਨੂੰ ਦੇ ਰਹੇ। ਆਲੇ ਦੁਆਲੇ ਦੇ ਜਿਹੜੇ ਕਸਬੇ ਨੇ, ਉਹਨਾਂ 'ਚ ਵੀ ਕੰਮ ਆ ਜੂਗੀ। ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ। 45 ਕਰੋੜ ਰੁਪਏ ਦੀਆਂ ਸਾਡੇ ਕੋਲੇ ਸਫਾਈ ਵਾਲੀਆਂ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ, ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ। ਆਉਣ ਵਾਲੇ ਦਿਨਾਂ 'ਚ ਉਹ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵਿਤਰਨ ਕਰ ਦਿੱਤਾ ਜਾਵੇਗਾ।